ਇੱਕ ਸਾਡੇ ਕੋਲੇ ਆ ਗਏ, ਅਸੀਂ ਉਦੋਂ ਨਾਨਕਸਰ ਸੀਗੇ। ਚਲੋ ਹਜ਼ੂਰ ਨੇ ਇਸ਼ਾਰਾ ਕੀਤਾ, ਉਹਨਾਂ ਦੇ ਇੱਕ ਮੁੰਡਾ ਸੀ। ਮੈਂ ਕਿਹਾ ਭਾਈ, ਕਹਿੰਦੇ ਜੀ ਘੱਟ ਹੀ ਆਖੇ ਲੱਗਦਾ। ਮੈਂ ਕਿਹਾ ਇੰਝ ਕਰੋ, 10ਵੀਂ 'ਚ ਪੜ੍ਹਦਾ, ਕੋਈ ਗੱਲ ਨਹੀਂ, ਪੜ੍ਹਾਈ ਪੜੂਈ ਛਡਾ ਦਿਓ ਤੇ ਤੁਸੀਂ ਨਾ ਇਹਨੂੰ ਸਾਡੇ ਕੋਲੇ ਸੇਵਾ ਵਿੱਚ ਛੱਡ ਦਿਓ। ਕਿਉਂ ਸੇਵਾ ਵਿੱਚ ਰਹੂਗਾ, ਗੁਰੂ ਪਾਤਸ਼ਾਹ ਦੇ ਚਰਨਾਂ ਦਾ ਪ੍ਰਤਾਪ ਰਹੂਗਾ, ਗੁਰਬਾਣੀ ਦਾ ਪ੍ਰਤਾਪ ਰਹੂਗਾ। ਇਹਨੂੰ ਸੇਵਾ ਵਿੱਚ ਛੱਡ ਦਿਓ, ਸਾਡੇ ਨਾਲ ਰਹਿਣ ਦਿਓ 2-3 ਸਾਲ, ਜਦੋਂ ਵਿਆਹ ਕਰਨਾ ਹੋਇਆ ਮੈਂ ਕਿਹਾ ਲੈ ਜਿਓ, ਵਿਆਹ ਕਰ ਦਿਓ। ਨਹੀਂ ਜੀ, ਇਹਨੇ ਤਾਂ ਪੜ੍ਹਨਾ ਹੈ, ਹਜੇ ਪੜ੍ਹਾਉਣਾ ਹੈ। ਚਲੋ ਵਾਹ ਵਾਹ ਕਿਹਾ, ਪਰ ਨਾ ਮੰਨੇ, ਚਲੇ ਗਏ। ਉਂਝ ਆਉਂਦੇ ਜਾਂਦੇ ਰਹੇ। 11ਵੀਂ ਪਾਸ ਕੀਤੀ, 12ਵੀਂ ਦੇ ਪਾਸ ਇਹੋ ਜਿਹਾ ਚੱਕਰ ਪਿਆ, ਕਿਸੇ ਲੜਕੀ ਦੇ ਨਾਲ, ਪਿੰਡ ਦੀ ਦੇ ਨਾਲ ਹੀ ਚਲਿਆ ਗਿਆ। ਫਿਰ ਘੁੰਮ ਘੁਮਾ ਕੇ ਘਰ ਦੇ ਭਾਂਡੇ ਟੀਂਡੇ ਕੋ ਸੋਨਾ ਗਹਿਣੇ ਗੱਟੇ ਵੇਚਤੇ। ਸਮਾਂ ਪਏ ਤੇ ਮਾਂ ਪਿਓ ਨੇ ਕਿਹਾ ਕੱਲਾ ਮੁੰਡਾ ਹੈ, ਚੱਲ ਘੁੰਮ ਘੁਮਾ ਕੇ ਗੱਲ ਘਰੇ ਲਿਆਂਦਾ। ਉਹ ਫਿਰ ਨੂੰਹ ਐਸੀ ਆ ਗਈ, ਬਹੁਤ ਬੁਰਾ ਹਾਲ ਹੋਇਆ। ਉਹ ਮਾਂ ਪਿਓ ਨੇ ਇੱਕ ਦਿਨ ਸਾਨੂੰ ਆ ਕੇ ਕਿਹਾ, ਕਹਿੰਦੇ ਜੀ ਇਦੋਂ ਤਾਂ ਸਾਡੇ ਜੰਮਦਾ ਹੀ ਨਾ। ਆਖੋ ਪਿਆਰ ਨਾਲ ਸਤਨਾਮ
ਵਾਹਿਗੁਰੂ ਜੀ।
ਕਹਿੰਦੇ ਗਲਤੀ ਹੋ ਗਈ, ਜੇ ਤੁਹਾਨੂੰ ਦੇ ਦਿੰਦੇ ਸ਼ਾਇਦ ਸਮੱਤ ਰਹਿ ਜਾਂਦੀ। ਕਹਿੰਦੇ ਹੁਣ ਬੁਰਾ ਹਾਲ ਹੋ ਗਿਆ, ਅਸੀਂ ਕਹਿੰਦੇ ਨਾ ਜਿਉਂਦਿਆਂ ਚ ਨਾ ਮਰਿਆਂ ਚ ਨਾ ਰੋਟੀ ਸਾਨੂੰ ਮਿਲਦੀ ਹੈ, ਬਹੁਤ ਔਖਾ। ਇਹ ਕਲਯੁਗ ਦੇ ਲੱਛਣ ਹੈ। ਪਰ ਕੋਈ ਇਹੋ ਜਿਹੀ ਮਾਂ ਨਹੀਂ ਹੈ, ਇਹੋ ਜਿਹਾ ਪਿਓ ਨਹੀਂ ਹੈ ਕਹਿੰਦਾ ਵੀ ਜਾ ਤੂੰ ਗੁਰੂ ਦੇ ਲੇਖੇ ਲੱਗ ਜਾ। ਚੱਲ ਜੇ ਦੋ ਪੁੱਤ ਹੈ, ਇੱਕ ਪੁੱਤ ਲੱਗ ਜਾ, ਜਾ ਗੁਰੂ ਦੇ ਲੇਖੇ ਲੱਗ ਜਾ, ਸਿੱਖੀ ਦਾ ਪ੍ਰਚਾਰ ਕਰ, ਗੁਰਬਾਣੀ ਦਾ ਪ੍ਰਚਾਰ ਕਰ, ਕੀਰਤਨ ਤੇ ਗੁਰਬਾਣੀ ਨਾਲ ਜੁੜ ਜਾ, ਸਾਧੂਆਂ ਦੇ ਨਾਲ ਲੱਗ ਕੇ ਮੰਡਲੀ 'ਚ ਸ਼ਾਮਲ ਹੋ ਜਾ, ਜਾ ਕੇ ਤੂੰ ਸੇਵਾ ਕਰ ਪੰਥ ਦੀ, ਪੰਥ ਦੀ ਸੇਵਾ ਕਰ। ਪਰ ਜਦੋਂ ਸਮਾਂ ਲੰਘ ਜਾਂਦਾ ਹੈ ਫਿਰ ਬੰਦਾ ਕਹਿੰਦਾ ਜੀ ਹੁਣ ਕੁਛ ਕਰ ਲਓ, ਫਿਰ ਤਾਂ ਸਮਾਂ ਲੰਘ ਗਿਆ। ਸਮੇਂ ਨੂੰ ਹੱਥ ਵਿੱਚ ਜਦੋਂ ਸਮਾਂ ਮਿਲੇ ਨਾ, ਹੁਣ ਜਿਵੇਂ ਆਪਾਂ ਨੂੰ ਅੱਜ ਸਮਾਂ ਮਿਲਿਆ ਏ, ਗੁਰੂ ਪਾਤਸ਼ਾਹ ਦੇ ਚਰਨਾਂ 'ਚ ਬੈਠੇ ਹਾਂ ਤੇ ਘੰਟੇ ਡੇਢ ਘੰਟੇ ਨੂੰ ਸਮਾਪਤੀ ਹੋ ਜਾਣੀ ਹੈ। ਜੇ ਬਾਅਦ ਵਿੱਚ ਕੋਈ ਕਵੇ ਚੰਗਾ ਜੀ ਜਾਏ ਆਉਂਦੇ ਵਧੀਆ ਸੀ ਬਹਿ ਜਾਂਦੇ, ਗੁਰਮੁਖੋ ਫਿਰ ਕਿਆ ਸੋਚੇ ਤੋ ਕਿਆ ਵਿਚਾਰੇ ਤੋ ਕੀ ਬਣਨਾ ਹੈ, ਸਮਾਂ ਤਾਂ ਲੰਘ ਗਿਆ।